lawrence bishnoi ਦੀਆਂ ਦੋ ਇੰਟਰਵਿਊਜ਼ ਐਸੀਆਂ ਆਉਂਦੀਆਂ ਨੇ ਕਿ ਉਹਨਾਂ ਨੇ ਤਹਿਲਕਾ ਮਚਾ ਦਿੱਤਾ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਵਿਚਾਰ ਹੋਣ ਲੱਗੇ ਕਿ ਇੱਕ ਨਾਮੀ ਗੈਂਗਸਟਰ, ਇੱਕ ਖਤਰਨਾਕ ਗੈਂਗਸਟਰ ਦੀ ਇੰਟਰਵਿਊ ਕਿਸ ਤਰ੍ਹਾਂ ਹੋ ਗਈ ਔਰ ਸ਼ਰੇਆਮ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਣ ਦੀਆਂ ਚਰਚਾਵਾਂ ਛਿੜ ਗਈਆਂ। ਉਸੇ ਨੂੰ ਲੈ ਕੇ ਮਾਮਲਾ ਹੁਣ ਭਖਦਾ ਨਜ਼ਰ ਆ ਰਿਹਾ ਹੈ, ਜਦੋਂ ਹੁਣ ਤਰੀਕਾਂ ਤੇ ਤਰੀਕਾਂ ਪੈ ਰਹੀਆਂ ਨੇ, ਸੁਣਵਾਈਆਂ ਹੋ ਰਹੀਆਂ ਨੇ। ਵੱਡਾ ਖੁਲਾਸਾ ਸਾਹਮਣੇ ਆਇਆ ਆ ਇਸ ਮਾਮਲੇ ਨੂੰ ਲੈ ਕੇ। ਹੁਣ ਆਉਂਦੀ ਤਰੀਕ ਨੂੰ ਵੱਡਾ ਖੁਲਾਸਾ ਹੋ ਜਾਵੇਗਾ, ਇਹ ਕਹਿ ਦਿੱਤਾ ਗਿਆ। ਦਰਅਸਲ ਹੁਣ ਜੋ ਸੁਣਵਾਈ ਹੋਈ ਹੈ, ਉਸ ਸੁਣਵਾਈ ਦੇ ਆਧਾਰ ਦੇ ਉੱਤੇ ਵੱਡੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਹੁਣ ਇਹ ਡਿਟਰਮਾਈਨ ਕੀਤਾ ਜਾਵੇਗਾ ਕਿ ਪੰਜਾਬ ਸਰਕਾਰ ਦਾ ਇਸ ਦੇ ਵਿੱਚ ਕੀ ਹੁਣ ਤੱਕ ਦਾ ਅਪਡੇਟ ਹੈਗਾ ਆ ਔਰ ਨਾਲ ਦੀ ਨਾਲ ਹਾਈ ਕੋਰਟ ਕਿਸ ਤਰ੍ਹਾਂ ਇਸ ਦੇ ਵਿੱਚ ਇੰਟਰਵੀਨ ਕਰਦਾ ਪਿਆ। ਜਾਣਕਾਰੀ ਮੁਤਾਬਕ ਗੌਰਵ ਗਹਿਲੋਤ ਨੇ, ਜਿਹੜੇ ਵਕੀਲ ਨੇ ਹਾਈ ਕੋਰਟ ਦੇ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਔਰ ਇਸ ਮਾਮਲੇ ਦੇ ਵਿੱਚ lawrence bishnoi ਦੀ ਇੰਟਰਵਿਊ ਮਾਮਲੇ ਦੇ ਵਿੱਚ ਦੋ FIRs ਦਰਜ ਹੋਣ ਦੀ ਗੱਲ ਜਿਹੜੀ ਹੈ ਉਹ ਕੀਤੀ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਦੋ FIRs ਦਰਜ ਹੋਈਆਂ ਨੇ ਔਰ ਦੋਵੇਂ FIRs ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਨਾਮਜ਼ਦ ਕੀਤਾ ਹੈ। ਅਜੇ ਤੱਕ ਸਿਰਫ ਲਾਰੈਂਸ ਬਿਸ਼ਨੋਈ ਨੂੰ ਨਾਮਜ਼ਦ ਕੀਤਾ ਹੈ, ਅਜੇ ਤੱਕ ਹੋਰ ਕਿਸੇ ਦਾ ਨਾਮ ਇਸ ਵਿੱਚ ਨਹੀਂ ਲਿਖਿਆ ਗਿਆ, ਪਰ ਇੱਕ ਜਾਂਚ ਕਮੇਟੀ ਬਣਾ ਦਿੱਤੀ ਗਈ ਹੈ। ਹਾਈ ਕੋਰਟ ਵੱਲੋਂ ਇੱਕ SIT constitute ਕਰਨ ਦਾ ਆਰਡਰ ਦਿੱਤਾ ਗਿਆ ਹੈ ਔਰ ਇਸ SIT ਦਾ ਮੁੱਖ ਕੰਮ ਇਹੀ ਹੋਵੇਗਾ ਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੰਜਾਬ ਸਰਕਾਰ ਦੇ ਹੁਣ ਤੱਕ ਦੀ ਜਾਂਚ ਦੇ ਉੱਤੇ ਧਿਆਨ ਦਿੱਤਾ ਜਾਵੇ, ਹਾਈ ਕੋਰਟ ਦੀਆਂ ਪ੍ਰੋਸੀਡਿੰਗਸ ਦੇ ਉੱਤੇ ਧਿਆਨ ਦਿੱਤਾ ਜਾਵੇ ਔਰ ਉਹਨਾਂ ਦੋਵਾਂ ਨੂੰ ਮਿਲਾ ਕੇ ਇੱਕ ਰਿਪੋਰਟ ਤਿਆਰ ਕੀਤੀ ਜਾਵੇ, ਜਿਹੜੀ ਰਿਪੋਰਟ 25 ਜਨਵਰੀ ਨੂੰ, ਆਉਂਦੀ 25 ਜਨਵਰੀ ਨੂੰ ਹਾਈ ਕੋਰਟ ਦੇ ਵਿੱਚ ਦਾਇਰ ਹੋਵੇਗੀ। ਇਸ ਰਿਪੋਰਟ ਦੇ ਆਧਾਰ ਦੇ ਉੱਤੇ ਡਿਕਲੇਅਰ ਕਰ ਦਿੱਤਾ ਜਾਵੇਗਾ ਕਿ ਕਿਹਦੀ ਨਿਗਰਾਨੀ ਦੇ ਵਿੱਚ ਲਾਰੈਂਸ ਬਿਸ਼ਨੋਈ ਦੀਆਂ ਉਹ ਦੋ ਇੰਟਰਵਿਊਜ਼ ਹੋਈਆਂ ਨੇ। ਦੋ FIRs ਇਸ ਕਰਕੇ ਕਿਉਂਕਿ ਦੋ ਇੰਟਰਵਿਊਜ਼ ਹੋਈਆਂ ਨੇ, ਵੱਖ-ਵੱਖ ਇੰਟਰਵਿਊਜ਼ ਹੋਈਆਂ ਨੇ ਤੇ ਹਾਈ ਕੋਰਟ ਦਾ ਇਹ ਮੰਨਣਾ ਆ ਕਿ ਦੋਵੇਂ ਇੰਟਰਵਿਊਜ਼ ਵੱਖ-ਵੱਖ ਥਾਵਾਂ ਤੇ ਕੀਤੀਆਂ ਗਈਆਂ ਨੇ ਤੇ ਦੋਵੇਂ ਇੰਟਰਵਿਊਜ਼ ਕਰਾਉਣ ਦੇ ਪਿੱਛੇ ਜਿਹੜੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹਦੇ ਵਿੱਚ ਨਾਮਜ਼ਦ ਕਰਨਾ ਹੋਵੇਗਾ, ਪਰ ਉਹਦੇ ਵਾਸਤੇ ਹੁਣ ਸਮਾਂ ਲੱਗੇਗਾ। 25 ਜਨਵਰੀ ਤੱਕ ਦਾ ਸਮਾਂ ਹੈਗਾ ਆ। ਉਦੋਂ ਤੱਕ ਦੀ ਜਿਹੜੀ SIT constitute ਹੋਈ ਹੈ, ਉਸ SIT ਦਾ ਕੰਮ ਇਹੀ ਹੈ ਕਿ ਉਹ ਨਿਗਰਾਨੀ ਰੱਖੇਗੀ ਕਿ ਆਖਿਰ ਕਿਹੜੇ ਲੋਕ ਮੌਜੂਦ ਨੇ ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਦੀ ਇਹ ਇੰਟਰਵਿਊ ਕਰਵਾਈ ਸੀ। ਉਸ ਤੋਂ ਬਾਅਦ 25 ਜਨਵਰੀ ਨੂੰ ਸੁਣਵਾਈ ਹੋਵੇਗੀ। 25 ਜਨਵਰੀ ਨੂੰ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇੱਕ ਪਾਸੇ ਗੌਰਵ ਗਹਿਲੋਤ ਨੇ ਇਸ ਬਾਰੇ ਜਾਣਕਾਰੀ ਦਿੱਤੀ, ਸਗੋਂ ਇਹ ਵੀ ਕਿਹਾ ਆ ਕਿ ਪੰਜਾਬ ਸਰਕਾਰ ਉਸੇ ਵੇਲੇ ਐਕਟਿਵ ਹੁੰਦੀ ਹੈ ਜਿਸ ਵੇਲੇ ਸੁਣਵਾਈ ਦੀ ਤਰੀਕ ਨਜ਼ਦੀਕ ਹੁੰਦੀ ਹੈ। 15 ਦਿਨਾਂ ਤੱਕ ਕੋਈ ਕੰਮ ਨਹੀਂ ਹੁੰਦਾ, 15 ਦਿਨਾਂ ਦੇ ਬਾਅਦ ਐਨ ਮੌਕੇ ਤੇ ਜਾ ਕੇ ਦੋ FIRs log ਕਰ ਦਿੱਤੀਆਂ ਜਾਂਦੀਆਂ ਨੇ ਔਰ ਇਹਨਾਂ FIRs ਦੇ ਵਿੱਚ ਫਿਲਹਾਲ ਸਿਰਫ ਲਾਰੈਂਸ ਬਿਸ਼ਨੋਈ ਦਾ ਨਾਮ ਪਾਇਆ ਗਿਆ ਆ। ਲਾਰੈਂਸ ਬਿਸ਼ਨੋਈ ਤੋਂ ਇਲਾਵਾ ਹੋਰ ਕੋਈ ਵੀ ਨਾਮਜ਼ਦ ਨਹੀਂ ਹੈਗਾ, ਪਰ ਇਹਨਾਂ ਮਾਮਲਿਆਂ ਨੂੰ ਲੈ ਕੇ 25 ਜਨਵਰੀ ਤੱਕ ਦਾ ਸਮਾਂ ਹਾਈ ਕੋਰਟ ਵੱਲੋਂ ਵੀ ਦੇ ਦਿੱਤਾ ਗਿਆ। 25 ਜਨਵਰੀ ਨੂੰ ਅਗਲੀ ਸੁਣਵਾਈ ਹੈ। SIT ਵੱਲੋਂ ਹੁਣ ਵੱਡੇ ਖੁਲਾਸੇ ਹੋ ਸਕਦੇ ਨੇ। ਗੌਰਵ ਗਹਿਲੋਤ ਵਕੀਲ ਹਾਈ ਕੋਰਟ ਦੇ ਜਿਹੜੇ ਨੇ, ਉਹਨਾਂ ਨੇ ਕਿਹੜੀ ਕਿਹੜੀ ਜਾਣਕਾਰੀ ਹੋਰ ਸਾਂਝੀ ਕੀਤੀ ਹੈ ਇਸ ਮਾਮਲੇ ਦੇ ਵਿੱਚ, ਆਓ ਸੁਣਾ ਦਿੰਦੇ ਹਾਂ।
ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਸੀ, ਉਹਦੇ ਬਾਬਤ ਜੋ ਪਿਛਲੀ ਤਰੀਕ ਤੇ ਕੋਰਟ ਨੇ ਡਾਇਰੈਕਸ਼ਨਾਂ ਦਿੱਤੀਆਂ ਸੀ, ਉਹਦੇ ਵਿੱਚ ਕੋਰਟ ਨੇ ਕੀ ਕੀਤਾ।
ਅੱਜ ਮਾਨਯੋਗ ਕੋਰਟ ਨੂੰ ਜੋ ਸਰਕਾਰੀ ਵਕੀਲ ਸਾਹਿਬ ਨੇ ਐਫੀਡੇਵਿਟ ਦਿੱਤਾ ਹੈ, ਉਹਦੇ ਵਿੱਚ ਇਹ ਦੱਸਿਆ ਹੈ ਕਿ ਦੋ ਪਰਚੇ ਜਿਹੜੇ ਨੇ ਉਹ ਦਰਜ ਕਰ ਦਿੱਤੇ ਗਏ ਨੇ। ਲੇਕਿਨ ਇਹ ਇੱਕ ਮਜ਼ਾਕ ਦਾ ਵਿਸ਼ਾ ਵੀ ਬਣਿਆ ਕਿ ਜਦੋਂ ਕੋਰਟ ਦੇ ਵਿੱਚ ਤਰੀਕ ਆਉਣ ਲੱਗਦੀ ਹੈ, ਜਿਵੇਂ ਕਿ ਅੱਜ ਦੀ ਤਰੀਕ ਸੀਗੀ, ਤੁਸੀਂ ਸਾਰੇ ਮੀਡੀਆ ਵਾਲਿਆਂ ਨੂੰ ਵੀ ਪਤਾ ਹੈ ਕਿ ਪਿਛਲੀ ਤਰੀਕ ਤੋਂ ਲੈ ਕੇ ਹੁਣ 10 ਜਨਵਰੀ ਦੇ ਵਿੱਚ 15 ਕੁ ਦਿਨਾਂ ਦਾ ਟਾਈਮ ਸੀਗਾ, ਤੇ ਇਹਨਾਂ ਨੇ ਬਿਲਕੁਲ ਅਖੀਰ ਤੇ ਮੌਕੇ ਤੇ ਆ ਕੇ 2 ਦਿਨ ਪਹਿਲਾਂ ਹੀ ਜਿਹੜੇ ਨੇ ਦੋ ਪਰਚੇ ਜਿਹੜੇ ਨੇ ਉਹ ਦਰਜ ਕੀਤੇ ਨੇ। ਇਸ ਤੋਂ ਇਲਾਵਾ ਜਿਹੜੀਆਂ ਇੰਟਰਵਿਊ ਸੀਗੀਆਂ, ਉਹ ਇਹਨਾਂ ਨੇ ਕੀ ਕੀਤਾ ਕਿ ਕੋਰਟ ਨੂੰ ਤਾਂ ਆਰਡਰ ਇਹ ਕੋਰਟ ਨੇ ਆਰਡਰ ਇਹ ਕੀਤਾ ਸੀਗਾ ਕਿ ਤੁਸੀਂ ਪਾਰਟਿਕੂਲਰ ਜਿਹੜਾ URL ਹੈ, ਜਿੱਥੋਂ ਦੀ ਉਹ ਇੰਟਰਵਿਊ ਜਨਰੇਟ ਹੁੰਦੀ ਹੈ, ਤਾਂ ਕਿ ਜੇ ਕੋਈ ਹੋਰ ਚੈਨਲ, ਮੰਨ ਲਓ ABP ਦੇ ਤਾਂ ਆਪਦੇ ਚੈਨਲ ਤੋਂ ਹਟਾਉਣ ਦਾ ਇਹਨਾਂ ਨੇ ਕੋਰਟ ਨੂੰ ਆਰਡਰ ਕੀਤਾ ਸੀਗਾ ਤੇ ਇਹਨਾਂ ਨੂੰ ਹਟਾਉਣਾ ਹੀ ਪਿਆ, ਲੇਕਿਨ ਉਸ ਤੋਂ ਇਲਾਵਾ Facebook, Instagram, social media channels ਜਿਹੜੇ ਸੀਗੇ, ਉਹਨਾਂ ਦੇ ਉੱਤੇ ਇੰਟਰਵਿਊਜ਼ ਦੀਆਂ ਬਾਈਟਸ ਜਿਹੜੀਆਂ ਸੀਗੀਆਂ ਉਹ ਚੱਲ ਰਹੀਆਂ ਸੀਗੀਆਂ। ਲੇਕਿਨ ਅੱਜ ਜੋ ਇਹਨਾਂ ਨੇ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਹੈ, ਉਹਦੇ ਵਿੱਚ ਬਕਾਇਦਾ ਇਹਨਾਂ ਨੇ ਸਾਰੀ ਡਿਟੇਲ ਪ੍ਰੋਵਾਈਡ ਕਰਾਈ ਹੈ ਕਿ ਅਸੀਂ ਆਪਦੇ ਜਿਹੜਾ ਸਾਈਬਰ ਸਟਾਫ ਸੀਗਾ ਉਹਦੀ ਮਦਦ ਦੇ ਨਾਲ ਜਿੰਨੇ ਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਕਿਸੇ ਵੀ ਪਲੇਟਫਾਰਮ ਦੇ ਉੱਤੇ ਉਹ ਚੱਲ ਰਹੀ ਸੀਗੀ ਇੰਟਰਵਿਊ, ਉਹਨੂੰ ਹਟਾ ਲਿੱਤਾ ਗਿਆ।
ਫੜਾਂ ਫੜਾਂ ਤਾਂ ਫੜਾ ਦੇ ਮੈਨੂੰ।
ਸੋ ਕੋਰਟ ਉਹਦੇ ਤੋਂ ਕੁਝ ਸੈਟੀਸਫਾਈਡ ਨਜ਼ਰ ਆਈ, ਲੇਕਿਨ ਇਹ ਇੱਕ ਮਜ਼ਾਕ ਦਾ ਵਿਸ਼ਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਿਉਂਕਿ ਮਾਨਯੋਗ ਕੋਰਟ ਦੀ ਸੁਪਰਵਿਜ਼ਨ ਦੇ ਤਹਿਤ ਇੱਕ ਮਾਮਲਾ ਚੱਲ ਰਿਹਾ ਹੈ, ਇਸ ਕਰਕੇ ਪੰਜਾਬ ਪੁਲਿਸ ਜਿਹੜੀ ਹੈ ਉਹ ਐਕਸ਼ਨ ਲੈਂਦੀ ਹੋਈ ਨਜ਼ਰ ਆਈ ਹੈ। ਸੋ ਇਹ ਦੋ ਮੇਨ ਚੀਜ਼ਾਂ ਜਿਹੜੀਆਂ ਨੇ ਅੱਜ ਕੋਰਟ ਦੇ ਵਿੱਚ ਹੋਈਆਂ। ਹੁਣ ਅਗਲੀ ਕਾਰਵਾਈ ਕੋਰਟ ਨੇ 25 ਜਨਵਰੀ ਲਈ ਸਥਗਿਤ ਕਰਤੀ ਹੈ।
ਦੋ ਵੱਖ-ਵੱਖ FIR ਕਾਹਦੇ ਕਾਹਦੇ ਵਾਸਤੇ ਹੋਈ ਹੈ?
ਦੋ FIR ਜੀ, ਦੋ ਡਿਫਰੈਂਟ ਇੰਟਰਵਿਊ ਜਿਹੜੇ ਨੇ ਉਹ ਦੋ ਡਿਫਰੈਂਟ ਇਨਸੀਡੈਂਟ ਕੰਸੀਡਰ ਕੀਤੇ ਗਏ ਹੈ।
ਸਰ, ਸਾਹਮਣੇ ਜੀ।
ਪਹਿਲੀ ਇੰਟਰਵਿਊ ਇੱਕ ਸੈਪਰੇਟ ਇਨਸੀਡੈਂਟ ਹੈ, ਸੈਕਿੰਡ ਇੰਟਰਵਿਊ ਇੱਕ ਸੈਕਿੰਡ ਇਨਸੀਡੈਂਟ ਹੈ। ਇਹ ਵੀ ਪੋਸੀਬਲ ਹੈ ਕਿ ਦੋਨੋਂ ਇੰਟਰਵਿਊਜ਼ ਜਿਹੜੀਆਂ ਨੇ ਉਹ ਵੱਖ-ਵੱਖ ਥਾਵਾਂ ਤੇ ਹੋਈਆਂ ਹੋਣ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਵੀ ਇੱਕ ਇੰਟਰਵਿਊ ਜਿਹੜੀ ਹੈਗੀ ਹੈ ਉਹ ਬਠਿੰਡਾ 'ਚ ਹੋਈ ਹੋਵੇ ਤੇ ਦੂਜੀ ਇੰਟਰਵਿਊ ਜਿਹੜੀ ਉਹ ਰਾਜਸਥਾਨ 'ਚ ਹੋਈ ਹੋਵੇ। ਸੋ ਇਸ ਕਰਕੇ ਦੋ FIR register ਹੋਈਆਂ। ਹੁਣ ਕੋਰਟ ਨੇ SIT ਦਾ ਗਠਨ ਕੀਤਾ ਹੈ, ਪ੍ਰਮੋਦ ਕੁਮਾਰ ਜੀ ਨੂੰ ਆਰਡਰ ਕੀਤੇ ਹੈ ਕਿ ਉਹ ਬਾਈ VC video conference ਦੇ ਥਰੂ ਕੋਰਟ ਦੇ ਨਾਲ ਟੱਚ 'ਚ ਰਹਿਣਗੇ, ਐਮਿਕਸ ਕਿਊਰੀ ਦੇ ਨਾਲ ਟੱਚ 'ਚ ਰਹਿਣਗੇ, ਪੰਜਾਬ ਸਰਕਾਰ ਦੇ ਨਾਲ ਟੱਚ 'ਚ ਰਹਿਣਗੇ ਤੇ ਜੋ ਵੀ ਅਗਲੀ ਡਿਵੈਲਪਮੈਂਟ ਹੋਏਗੀ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਕਿੱਥੋਂ ਤੱਕ ਕੀਤੀ, ਕਿਉਂਕਿ FIR ਦਰਜ ਹੋਣ ਤੋਂ ਬਾਅਦ ਇਹ ਪੂਰੀ ਸੰਭਾਵਨਾ ਹੈ ਕਿ ਅਗਲੀ ਆਉਣ ਵਾਲੀ ਜਿਹੜੀ ਤਰੀਕ ਹੈ 25 ਜਨਵਰੀ ਨੂੰ ਸਾਨੂੰ ਸ਼ਾਇਦ ਮੀਡੀਆ ਕਰਮੀਆਂ ਦੇ ਅੱਗੇ ਦੱਸਣ ਦਾ ਮੌਕਾ ਮਿਲ ਜੇ ਕਿ ਆਹ ਪਾਰਟਿਕੂਲਰ ਵਿਅਕਤੀ ਸੀਗੇ ਜਿਨ੍ਹਾਂ ਦੀ ਨਜ਼ਰਅੰਦਾਜ਼ੀ ਦੇ ਤਹਿਤ ਜਾਂ ਉਹਨਾਂ ਦੀ ਨਿਗਰਾਨੀ ਦੇ ਤਹਿਤ ਇੰਟਰਵਿਊ ਜਿਹੜੀ ਹੈ ਕੰਡਕਟ ਹੋਈ ਸੀਗੀ।
FIR ਵਿੱਚ ਕਿਸੇ ਨੂੰ ਨਾਮਜ਼ਦ ਵੀ ਕੀਤਾ ਹੈ?
FIR 'ਚ ਲਾਰੈਂਸ ਬਿਸ਼ਨੋਈ ਨੂੰ ਨਾਮਜ਼ਦ ਕੀਤਾ ਜੀ, ਬਾਕੀ ਹੋਰ ਕਿਸੇ ਵਿਅਕਤੀ ਨੂੰ ਇਹਨਾਂ ਨੇ ਨਾਮਜ਼ਦ ਨਹੀਂ ਕੀਤਾ। ਉਹ ਨਾਮਜ਼ਦ ਕਰੇ ਹੋਏ ਵਿਅਕਤੀ ਜਿਹੜੇ ਹੈਗੇ ਨੇ ਉਹ ਆਪਾਂ ਨੂੰ ਪਤਾ ਚੱਲਣਗੇ ਜਦੋਂ ਪ੍ਰਮੋਦ ਕੁਮਾਰ ਜੀ ਐਸ FIR ਦੇ ਉੱਤੇ ਇਨਵੈਸਟੀਗੇਸ਼ਨ ਸ਼ੁਰੂ ਕਰਨਗੇ ਤੇ ਨੈਕਸਟ ਡੇਟ ਦੇ ਉੱਤੇ ਕੋਰਟ ਨੂੰ ਰਿਪੋਰਟ ਜਿਹੜੀ ਹੈ ਉਹ ਸਬਮਿਟ ਕਰਾਂਗੇ।
Subscribe to One India channel and never miss an update.